ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਦੋ ਐਨੀਮਲ। ਸੋ ਦੋਸਤੋ, ਇੱਕ ਜਰਸੀ ਦੇ ਵਿੱਚ ਵਹਿੜ ਹੈਗੀ ਆ, ਇੱਕ ਮੱਝ ਹੈਗੀ ਆ। ਸੋ ਦੋਸਤੋ, ਇਹਨਾਂ ਦੀ ਕੀ ਡਿਟੇਲ ਹੈਗੀ ਆ, ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਹੈ ਜਿਹੜੀ ਜ਼ਰੂਰ ਸ਼ੇਅਰ ਕਰਾਂਗੇ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਆਲਮਪੁਰ ਬੱਕਾ, ਤਹਿਸੀਲ ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ ਆ ਜਾਂਦਾ ਹੈ ਜੀ। ਕਰਤਾਰਪੁਰ ਤੋਂ ਭੋਗਪੁਰ ਰੋਡ ਦੇ ਉੱਪਰ ਦੋਸਤੋ ਜਿਹੜਾ ਪਿੰਡ ਹੈਗਾ ਆਲਮਪੁਰ ਬੱਕਾ। ਸੋ ਕਿਸਾਨ ਵੀਰੋ, ਆ ਜਿਹੜੀ ਮੱਝ ਹੈਗੀ ਹੈ ਵੀਰਿਓ, ਇਹ ਤਕਰੀਬਨ ਤੀਜੇ ਸੂਬੇ ਦੀ ਅੱਗੇ ਗੱਭਣ ਹੈਗੀ ਆ, ਸਾਢੇ ਚੌਂ ਮਹੀਨਿਆਂ ਦੀ ਗੱਭਣ ਆ ਜੀ। ਥੱਲੇ ਇੱਕ ਡੰਗ ਦਾ ਦੁੱਧ ਢਾਈ ਲੀਟਰ ਹੈਗਾ। ਮੁੱਲ ਦੋਸਤੋ ਪੰਤਾਲੀ ਹਜ਼ਾਰ ਰੁਪਈਆ ਬਾਈ ਹੁਣ ਇਸ ਦੀ ਡਿਮਾਂਡ ਕਰਦੇ ਹਨ। ਮੌਕੇ ਤੇ ਖੁੱਲ੍ਹ ਕੇ ਪੂਰਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਇੱਕ ਡੰਗ ਦਾ ਜਿਹੜਾ ਦੁੱਧ ਆ ਦੋਸਤੋ ਢਾਈ ਲੀਟਰ ਬਿਲਕੁਲ ਤਿਆਰ ਇਸ ਟਾਈਮ ਇਸ ਥੱਲੇ ਹੈਗਾ। ਬਾਕੀ ਜਿਹੜੀ ਗੱਭ ਆ ਸਾਢੇ ਚੌਂ ਮਹੀਨਿਆਂ ਦੀ ਤੀਜੇ ਸੂਬੇ ਦੀ ਇਹ ਗੱਭ ਹੈਗੀ, ਤੀਜੇ ਸੂਬੇ ਅੱਗੇ ਜਾ ਕੇ ਇਸਨੇ ਸੂਣਾ ਹੈ ਜੀ। ਬਾਕੀ ਚੰਗੀ ਵਧੀਆ ਥਣਾਂ ਦੀ ਹੈਗੀ ਹੈ। ਜਿਹੜਾ ਮੇਰਾ ਵੀਰ ਕੋਈ ਚਾਹਵਾਨ ਹੋਵੇ ਇਹ ਮੱਝ ਲੈਣ ਦਾ, ਆਪਣੀ ਜਿਹੜੀ ਆ ਇੱਕ ਡੰਗ ਦੀ ਜਿਹੜੀ ਚੁਆਈ ਆ ਉਹ ਜ਼ਰੂਰ ਤਸੱਲੀ ਦੇ ਨਾਲ ਕਰਕੇ ਤੁਸੀਂ ਵੇਖ ਸਕਦੇ ਹੋ। ਚਾਰੇ ਥਣ ਦੋਸਤੋ ਚੱਲਦੇ ਹਨ, ਚਾਰੇ ਥਣ ਵਧੀਆ ਹਾਲਤ ਵਿੱਚ ਹਨ, ਵਧੀਆ ਚੱਲਦੇ ਹਨ। ਆ ਜਿਹੜੇ ਮੇਰੇ ਵੀਰ ਨੇ ਤਸੱਲੀ ਕਰਨੀ ਆ ਉਹ ਪਿੰਡ ਥਾਂ ਟਿਕਾਣੇ 'ਤੇ ਪਹੁੰਚ ਕੇ ਉੱਪਰ ਨੰਬਰ ਦਿੱਤੇ ਗਏ ਹਨ, ਨੰਬਰਾਂ 'ਤੇ ਸੰਪਰਕ ਕਰਕੇ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਦੂਜੇ ਨੰਬਰ 'ਤੇ ਜਿਹੜੇ ਆਪਾਂ ਇਸ ਵਹਿੜ ਦੀ ਗੱਲ ਕਰੀਏ ਤਾਂ ਇਹ ਜਰਸੀ ਦੇ ਵਿੱਚ ਵਹਿੜ ਹੈਗੀ ਆ। ਅੱਜ ਤਕਰੀਬਨ ਚੌਦਾਂ ਤੋਂ ਪੰਦਰਾਂ ਦਿਨ ਦੀ ਇਹ ਸੂਈ ਹੋਈ ਆ। ਮਗਰ ਜਿਹੜਾ ਬੱਚਾ ਹੈਗਾ ਜੀ ਉਹ ਵੱਛੀ ਆ। ਜਰਸੀ ਦੇ ਵਿੱਚ ਦੋਸਤੋ ਇਹ ਤੁਸੀਂ ਕਲਰ ਵੇਖ ਸਕਦੇ ਹੋ, ਗ੍ਰੇ ਕਲਰ ਹੈਗਾ। ਬਾਕੀ ਚੰਗੀ ਵਹਿੜ ਹੈਗੀ ਆ, ਬਿਲਕੁਲ ਇਹ ਸ਼ਾਂਤ ਸੁਭਾਅ ਦੀ ਵਹਿੜ ਹੈਗੀ ਆ, ਠੰਡੀ ਸੀਲ ਵਹਿੜ ਆ। ਦੁੱਧ ਜਿਹੜਾ ਦੋਸਤੋ ਤਿਆਰ ਆ ਗਿਆਰਾਂ ਲੀਟਰ ਬਿਲਕੁਲ ਤਿਆਰ ਹੈਗਾ। ਅੱਜ ਸੋਲਾਂ ਪੰਦਰਾਂ ਦਿਨ ਦੀ ਸੂਈ ਦਾ ਜਿਹੜਾ ਦੁੱਧ ਆ, ਸੋਲਾਂ ਸਤਾਰਾਂ ਦਿਨ ਦੀ ਸੂਈ ਦਾ ਗਿਆਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈਗਾ। ਥਣਾਂ ਦੀ ਵਿਰਲ ਵੀ ਚੰਗੀ ਹੈਗੀ ਆ ਵਹਿੜ ਦੀ, ਤੁਸੀਂ ਵੇਖ ਸਕਦੇ ਹੋ ਚੰਗੇ ਵਧੀਆ ਥਣ ਲੱਗੇ ਹਨ ਵਹਿੜ ਨੂੰ। ਬਿਲਕੁਲ ਸ਼ਾਂਤ ਸੁਭਾਅ ਦੀ ਇਹ ਵਹਿੜ ਹੈਗੀ ਆ। ਮੁੱਲ ਦੋਸਤੋ ਇਹਦਾ ਪੈਂਤੀ ਹਜ਼ਾਰ ਰੁਪਈਆ ਬਾਈ ਹੋਣੀ ਡਿਮਾਂਡ ਕਰਦੇ ਨੇ। ਮੌਕੇ 'ਤੇ ਮਾਣ ਤਾਣ ਇਸ ਵਿੱਚੋਂ ਵੀ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਨੂੰ ਇਹ ਐਨੀਮਲ, ਇਹ ਪਸ਼ੂ ਪਸੰਦ ਆਉਣ, ਉਹ ਉੱਪਰ ਦਿੱਤੇ ਗਏ ਨੰਬਰ ਹਨ ਦੋਸਤੋ, ਨੰਬਰਾਂ 'ਤੇ ਆਪਣਾ ਸੰਪਰਕ ਜ਼ਰੂਰ ਕਰ ਸਕਦੇ ਹੋ ਤੁਸੀਂ, ਇਹ ਜਿਹੜੇ ਐਨੀਮਲ ਖਰੀਦ ਸਕਦੇ ਹੋ। ਬਾਕੀ ਕਿਸਾਨ ਵੀਰੋ, ਚੁਆਈ ਤੁਸੀਂ ਦੋ ਟਾਈਮ ਦੀ ਆਪਣੀ ਤਸੱਲੀ ਨਾਲ ਆਪ ਨੇ ਖੁਦ ਕਰਨੀ ਹੈਗੀ ਆ। ਚੁਆਈ ਆਪਣੀ ਆਪ ਕਰਕੇ ਆਪਦੀ ਸੰਤੁਸ਼ਟੀ ਜੇਕਰ ਤੁਹਾਡੇ ਮਨ ਨੂੰ ਹੁੰਦੀ ਹੈ, ਤੁਸੀਂ ਪਸ਼ੂ ਇਹ ਖਰੀਦ ਸਕਦੇ ਹੋ।
ਇੱਕ ਵਾਰੀ ਮੈਂ ਤੋਰਦਾ।
ਸੋ ਰੇਟ ਦੋਸਤੋ ਆਪਦੇ ਹਿਸਾਬ ਨਾਲ ਵੀ ਤੁਸੀਂ ਲਗਾ ਸਕਦੇ ਹੋ, ਮੌਕੇ 'ਤੇ ਪਹੁੰਚ ਕੇ ਚੁਆਈ ਕਰਕੇ। ਜੇ ਤੁਹਾਡੇ ਫਿੱਟ ਬਹਿੰਦਾ ਹੈ ਪਸ਼ੂ, ਤੁਸੀਂ ਆਪਣੇ ਹਿਸਾਬ ਨਾਲ ਰੇਟ ਵੀ ਤੈਅ ਕਰ ਸਕਦੇ ਹੋ। ਬਾਕੀ ਗਾਂ ਵਧੀਆ ਹੈਗੀ ਹੈ ਦੋਸਤੋ, ਵਹਿੜ ਚੰਗੀ ਹੈਗੀ ਆ, ਕੋਈ ਲਿੱਸੀ ਲਾਵੀਂ ਨਹੀਂ ਹੈਗੀ ਗੀ, ਜਰਸੀ ਦੇ ਵਿੱਚ ਪਿਓਰ ਹੈਗੀ ਹੈ ਵੀਰਿਓ। ਸੋਹਣਾ ਹਵਾਨਾ ਹੈਗਾ, ਹਵਾਨੇ ਦੀ ਸ਼ੇਪ ਬਣਤਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਚੰਗਾ ਹਵਾਨਾ ਹੈਗਾ। ਥਣਾਂ ਦੀ ਜਿਹੜੀ ਬਿੱਥੀ ਆ, ਬਿਰਲ ਆ, ਉਹ ਵੀ ਬਹੁਤ ਜ਼ਿਆਦਾ ਸੋਹਣੀ ਆ। ਬਿਲਕੁਲ ਇੱਕੋ ਜਿਹੇ ਥਣ ਲੱਗੇ ਹਨ, ਧਾਰ ਵੀ ਬਿਲਕੁਲ ਅਗਲੇ ਥਣਾਂ ਦੀ ਮਗਰਲੇ ਨਾਲ, ਮਗਰਲੇ ਥਣਾਂ ਦੀ ਬਿਲਕੁਲ ਬਰਾਬਰ ਹੈਗੀ ਆ। ਸੋ ਜਿਹੜੇ ਚਾਹਵਾਨ ਵੀਰ ਹੋਣ ਉਹ ਜ਼ਰੂਰ ਖਰੀਦ ਸਕਦੇ ਹਨ। ਮੱਝ ਦੋਸਤੋ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਇੱਕ ਡੰਗ ਮਿਲਦੀ ਹੈਗੀ ਆ, ਢਾਈ ਲੀਟਰ ਬਿਲਕੁਲ ਦੁੱਧ ਜਿਹੜਾ ਇਸ ਥੱਲੇ ਜਿਹੜਾ ਰੈਡੀ ਹੈਗਾ। ਸਾਢੇ ਚੌਂ ਮਹੀਨਿਆਂ ਦੀ ਗੱਭਣ ਹੈਗੀ ਆ, ਅੱਗੇ ਤੀਜੇ ਸੂਬੇ ਦੇ ਲਈ। ਸੋ ਪਿੱਠ ਪੂੜਾ ਤੁਸੀਂ ਮੱਝ ਦਾ ਵੇਖ ਸਕਦੇ ਹੋ, ਵਧੀਆ ਚੰਗੀ ਹਾਈਟ ਦੇ ਵਿੱਚ ਇਹ ਮੱਝ ਹੈਗੀ ਆ। ਬਾਕੀ ਸਿੰਗਾਂ ਦੀ ਬਣਤਰ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ, ਢਾਕ ਤਲਵਾਰੀ ਜਿਹੜੇ ਸਿੰਗ ਨੇ ਉਹ ਲੱਗੇ ਹਨ ਮੱਝ ਦੇ, ਉਹ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੇ ਮੇਰੇ ਵੀਰ ਨੇ ਇੱਕ ਜਾਇਜ਼ ਰੇਟ ਦੇ ਵਿੱਚ ਹੈਗੀ ਆ, ਮਾਣ ਤਾਣ ਵੀ ਕੀਤਾ ਜਾਵੇਗਾ ਪੰਤਾਲੀ ਹਜ਼ਾਰ ਦੇ ਵਿੱਚੋਂ। ਬਾਕੀ ਜਿਹੜੇ ਮੇਰੇ ਵੀਰ ਨੂੰ ਪਸੰਦ ਆਉਂਦੀ ਇਹ ਮੱਝ, ਉਹ ਜ਼ਰੂਰ ਖਰੀਦ ਸਕਦੇ ਹਨ। ਉੱਪਰ ਦਿੱਤੇ ਗਏ ਨੰਬਰ ਓਂਕਾਰ ਸਿੰਘ ਓਨਰ ਹਨ ਇਹਨਾਂ ਪਸ਼ੂਆਂ ਦੇ, ਤੁਸੀਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, seven six nine six two eight zero four four two. So video ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।